ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪੀਜ਼ਾ ਤੇ ਪਾਸਤਾ ਇਹ ਨਾਂ ਸੁਣਦਿਆਂ ਸਾਰ ਹੀ ਜਿਹੜੇ ਇਹ ਚੀਜ਼ਾਂ ਖਾਣ ਦੇ ਸ਼ੌਕੀਨ ਆ, ਉਹਨਾਂ ਦੇ ਮੂੰਹ 'ਚ ਪਾਣੀ ਆ ਜਾਂਦਾ। ਤੇ ਕਈ ਲੋਕ ਪੀਜ਼ਾ ਸ਼ੌਂਕ ਨੂੰ ਖਾਂਦੇ ਆ ਤੇ ਕਈਆਂ ਦੀ ਮਜਬੂਰੀ ਹੈ ਕੰਮਕਾਰ 'ਚ ਬਿਜੀ ਹੋਣ ਦੇ ਕਾਰਨ ਵੀ ਟਾਈਮ ਨਹੀਂ ਜਾਂ ਰੋਟੀ ਬਣਾਉਣ ਦਾ ਟਾਈਮ ਨਹੀਂ, ਹਨਾ। ਆਪਣੇ ਪੰਜਾਬ 'ਚ ਸ਼ੌਂਕੀਆ ਤੌਰ ਤੇ ਬੰਦਾ ਖਾਣ ਜਾਂਦਾ, ਪਰ ਜਿਹੜੇ ਬਾਹਰਲੇ ਮੁਲਕ ਆ ਉੱਥੇ ਕਈ ਵਾਰ ਇਹ ਮਜਬੂਰੀ ਆ ਵੀ ਬੰਦਾ ਇਕੱਲਾ ਰਹਿੰਦਾ ਤੇ ਉਹਨੂੰ ਪੀਜ਼ਾ ਖਾ ਕੇ ਗੁਜ਼ਾਰਾ ਕਰਨਾ ਪੈਂਦਾ। ਤੇ ਅੱਜ ਅਸੀਂ ਨਾ ਇੱਕ ਆਹ ਦੁਕਾਨ ਤੇ ਆਏ ਆ, ਮੌਂਡਫੈਨ ਇਹਦਾ ਨਾਂ, ਤੇ ਜਰਮਨ ਦੀ ਇਹ ਇੱਕ ਬਹੁਤ ਮਸ਼ਹੂਰ ਜਿਹੜੀ ਪੀਜ਼ਾ ਬਣਾਉਣ ਵਾਲਾ ਇਹ ਕੰਪਨੀ ਆ ਜਾਂ ਹਨਾ ਵੀ ਇਹ ਸਿਸਟਮ ਇਹਨਾਂ ਦਾ ਬਹੁਤ ਵਧੀਆ ਪੀਜ਼ਾ ਬਣਾਉਂਦੇ ਆ। ਤੇ ਇਹ ਆਪਣੇ ਪੰਜਾਬੀ ਭਰਾਵਾਂ ਦਾ ਕਾਰੋਬਾਰ ਆ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ ਵੀ ਕਿੱਦਾਂ ਉਹਨਾਂ ਨੇ ਇਹ ਕਾਰੋਬਾਰ ਸ਼ੁਰੂ ਕੀਤਾ ਤੇ ਇੱਥੋਂ ਦੇ ਪੀਜ਼ਿਆਂ ਦਾ ਇੰਡੀਆ ਨਾਲੋਂ ਕੋਈ ਫਰਕ ਹੈ ਜਾਂ ਕਿੱਦਾਂ ਦਾ ਇਹਨਾਂ ਦਾ ਸਿਸਟਮ ਚੱਲਦਾ। ਮੇਰੇ ਨਾਲ ਬਾਈ ਹੈਰੀ ਭੁੱਲਰ ਆ। ਹਾਂਜੀ ਹੈਰੀ ਵੀਰੇ, ਕੀ ਹਾਲ ਆ?
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ?
ਸਤਿ ਸ੍ਰੀ ਅਕਾਲ। ਕਿਵੇਂ ਸਿਹਤਾਂ ਵੀ ਤਾਂ?
ਬਹੁਤ ਵਧੀਆ।
ਤੇ ਜਿਹੜੀ ਇਹ ਆਪਣੀ ਕੰਪਨੀ ਹੈ ਇਹਦੇ ਬਾਰੇ ਥੋੜੀ ਜਿਹੀ ਨੌਲੇਜ ਵੀ ਇਹਦਾ ਜਰਮਨ 'ਚ ਹੀ ਕਾਰੋਬਾਰ ਆ ਕਿ ਜਾਂ ਹੋਰ ਵੀ ਕਿਤੇ?
ਨਹੀਂ, ਫਿਲਹਾਲ ਇਹਦਾ ਜਰਮਨ 'ਚ ਹੀ ਹੈ।
ਕਿੰਨਾ ਕੁ ਸਮਾਂ ਹੋ ਗਿਆ ਇਹਨਾਂ ਨੂੰ ਸ਼ੁਰੂਆਤ ਕਰੀ ਨੂੰ?
ਇਹ ਦੋ ਹਜ਼ਾਰ ਨੌਂ ਦੀ ਹੈ।
ਦੋ ਹਜ਼ਾਰ ਨੌਂ ਤੋਂ ਸ਼ੁਰੂ ਹੋਈ, ਯਾਨੀ ਕਿ ਸੋਲਾਂ ਕੁ ਸਾਲ ਤੋਂ ਸਟਾਰਟ ਹੋਈ।
ਹਾਂਜੀ, ਸੋਲਾਂ ਕੁ ਸਾਲ ਤੋਂ ਹੈਗੀ ਹੈ।
ਕਿੰਨੀਆਂ ਕੁ ਬ੍ਰਾਂਚ ਇਹਨਾਂ ਦੀਆਂ?
ਇਹਦੀਆਂ ਪੰਤਾਲੀ ਛਿਆਲੀ ਹੈਗੀਆਂ।
ਪੰਤਾਲੀ ਛਿਆਲੀ ਬ੍ਰਾਂਚ।
ਹਾਂਜੀ,
ਠੀਕ ਹੈ, ਠੀਕ ਹੈ, ਠੀਕ। ਤੇ ਆਪਾਂ ਨੂੰ ਇਸ ਲਾਈਨ 'ਚ ਆਏ ਨੂੰ ਕਿੰਨਾ ਚਿਰ ਹੋ ਗਿਆ?
ਆਪਾਂ ਜੀ ਦੋ ਹਜ਼ਾਰ ਸਤਾਰਾਂ ਦੀ ਲਾਈਨ 'ਚ।
ਦੋ ਹਜ਼ਾਰ ਸਤਾਰਾਂ, ਦੋ ਹਜ਼ਾਰ ਸਤਾਰਾਂ ਤੋਂ। ਠੀਕ ਹੈ। ਜਿੱਦਾਂ ਹੁਣ ਪੀਜ਼ਾ ਆਮ ਲੋਕਾਂ ਦੀ ਜਾਂ ਕਿਸੇ 'ਚ ਵੀ ਹੁੰਦਾ ਵੀ ਪੀਜ਼ਾ ਹੀ ਹੈ। ਹੁਣ ਪੀਜ਼ੇ ਬਹੁਤ ਤਰ੍ਹਾਂ ਦੇ ਵੱਡੇ ਵੱਡੇ ਕੋਈ ਬ੍ਰਾਂਡ ਆ ਹਨਾ ਜਿਹੜੇ ਇੰਟਰਨੈਸ਼ਨਲ ਚੱਲਦੇ ਆ, ਕਈ ਵਾਰੀ ਲੋਕਲ ਵੀ ਹੈ, ਕਈ ਹੋਰ ਛੋਟੇ ਪੀਜ਼ਾ ਹੱਟ ਆ ਜਿਨ੍ਹਾਂ ਦਾ ਆਪਦਾ ਪਰਸਨਲ ਚਲਾਇਆ, ਵੀ ਇਹਨਾਂ 'ਚ ਫਰਕ ਵੀ ਹੁੰਦਾ ਕਿ ਸੇਮ ਜਿਹੇ ਹੁੰਦੇ ਆ?
ਨਾ ਜੀ, ਇਹਨਾਂ ਕੁਆਲਿਟੀ 'ਚ ਫਰਕ ਹੁੰਦਾ, ਟਾਈਪ 'ਚ ਫਰਕ ਹੁੰਦਾ, ਆਟੇ 'ਚ ਜਿਹੜਾ ਆਟਾ ਇਹਨਾਂ ਦਾ ਫਰਕ ਹੁੰਦਾ।
ਹੂੰ, ਅੱਛਾ,
ਜਿਵੇਂ ਹੁਣ ਸਾਡਾ ਫਰਮ ਦਾ, ਇਹ ਫਰਮ ਤੋਂ ਹੀ ਆਉਂਦਾ ਆਟਾ।
ਹੂੰ,
ਇਹ ਅਸੀਂ ਨਾ ਹੀ ਦੇ ਸਕਦੇ ਹਾਂ ਕਿਸੇ ਨੂੰ ਵੀ, ਪੀਜੇ ਤੋਂ ਬਿਨਾਂ ਆਟਾ ਨਹੀਂ ਦੇ ਸਕਦੇ।
ਅੱਛਾ, ਠੀਕ ਹੈ, ਠੀਕ ਹੈ, ਠੀਕ ਠੀਕ ਹੈ।
ਹਾਂ ਹਾਂ,
ਕਿਵੇਂ ਫਿਰ ਇਸ ਕੰਮ ਦਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ?
ਬਹੁਤ ਵਧੀਆ ਜੀ।
ਵਧੀਆ ਰਿਹਾ।
ਅਸੀਂ ਹਾਂ,
ਥੋੜਾ ਜਿਹਾ ਮੀਂਹ ਪੈਣ ਲੱਗ ਗਿਆ ਸੀ, ਨਾਲ ਦੀ ਨਾਲ ਥੋੜਾ ਥੋੜਾ ਗੱਲਾਂ। ਲਓ ਜੀ, ਅਸੀਂ ਅੰਦਰ ਪਹੁੰਚ ਗਏ ਤੇ ਅੰਦਰਲਾ ਤੁਹਾਨੂੰ ਸਿਸਟਮ ਦਿਖਾਉਂਦੇ ਆ ਵੀ ਕਿੱਦਾਂ ਇੱਥੇ ਪੀਜ਼ਾ ਬਣਦਾ, ਪਾਸਤਾ ਬਣਦਾ, ਕਿਹੜੀਆਂ ਕਿਹੜੀਆਂ ਚੀਜ਼ਾਂ ਬਣਦੀਆਂ, ਕਿੰਨਾ ਕੁ ਸਾਫ਼ ਸਫਾਈ ਦਾ ਧਿਆਨ ਹੈ ਤੇ ਕੀ ਕੁਝ ਇੱਥੇ ਅਵੇਲੇਬਲ ਹੈਗਾ ਖਾਣ ਪੀਣ ਦਾ। ਤੇ ਬਾਈ ਆਪਣੇ ਕੋਲ ਜਿਹੜੇ ਪੀਣ ਵਾਲੀਆਂ ਚੀਜ਼ਾਂ ਡਰਿੰਕਸ ਆ, ਕਿਹੜੀਆਂ ਕਿਹੜੀਆਂ ਹੁੰਦੀਆਂ?
ਆਪਣੇ ਕੋਲ ਜੀ ਆ ਸਾਰੀਆਂ ਆ ਵਾਈਨ ਆ, ਬੀਅਰ ਆ, ਆ ਪਾਣੀ ਆ ਜੀ, ਤੇ ਫਾਂਟਾ ਹੋ ਗਿਆ, ਜਿੱਦਾਂ ਸਾਰੇ ਡਰਿੰਕ ਆ ਹੈਗੀ ਆ, ਜਿੱਦਾਂ ਆਪਾਂ ਕਹਿ ਦਿੰਦੇ ਆ ਚੋਕੋ, ਬੱਚਿਆਂ ਚਾਕਲੇਟ ਵਗੈਰਾ, ਹਾਂ ਬੱਚਿਆਂ ਲਈ।
ਹਾਂਜੀ ਹਾਂਜੀ ਹਾਂਜੀ, ਚੋਕੋ ਚਾਕਲੇਟ ਵਗੈਰਾ ਹਨਾ, ਉਹਦੇ ਨਾਲ ਰਲਦੀ ਮਿਲਦੀ। ਇਹ ਜਿਹੜੀਆਂ ਬਾਈ ਇਹ ਆਪਣੇ ਡਰਿੰਕਸ ਆ, ਇਹ ਆਪਾਂ ਆਪਦੀ ਮਰਜ਼ੀ ਨਾਲ ਹੀ ਲਿਆ ਸਕਦੇ ਆ ਕਿ ਜਿਹੜਾ ਕੰਪਨੀ ਵੱਲੋਂ ਆਪਾਂ ਨੂੰ?
ਨਹੀਂ ਜੀ, ਜੋ ਕੰਪਨੀ ਨੇ ਕਰਿਆ ਉਹਦੇ ਹਿਸਾਬ ਨਾਲ ਲੈ ਕੇ ਆਉਂਦੇ।
ਅੱਛਾ, ਉਹੀ ਲਿਆ ਸਕਦੇ ਆ ਵੀ ਜਾਣੀ ਕਿ ਆਹ ਚੀਜ਼ ਆਪਾਂ ਉਹਨਾਂ ਦੇ ਅਕੋਰਡਿੰਗ ਹੀ ਲਿਆਉਂਦੇ ਆ ਇੱਥੇ, ਇਹ ਤੋਂ ਬਿਨਾਂ ਨਹੀਂ ਲਿਆ ਸਕਦੇ।
ਹਾਂਜੀ ਹਾਂਜੀ, ਉਹ ਹਾਂਜੀ, ਆਪਾਂ ਨਾ ਆਪਾਂ ਆਪਦੇ ਆਪ ਨਹੀਂ ਪਾ ਸਕਦੇ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ ਹਾਂਜੀ,
ਚਲੋ ਆਪਾਂ ਅੰਦਰ ਵੀ ਚੱਲ ਗਏ ਵੀ ਕਿਚਨ 'ਚ ਵੀ ਤੁਹਾਨੂੰ ਆਜੋ ਦਿਖਾਉਣੇ ਆ ਵੀ ਕਿੰਨਾ ਸਾਫ ਸੁਥਰਾ ਕੰਮ ਆ। ਨਹੀਂ ਕਈ ਵਾਰ ਕਿਹਾ ਜਾਂਦਾ ਵੀ ਜਿੱਦਾਂ ਆਪਾਂ ਪੰਜਾਬ 'ਚ ਕਹਿ ਦਿੰਦੇ ਆ ਵੀ ਢਾਬਿਆਂ ਵਾਲੇ ਪਤਾ ਨਹੀਂ ਕੀ ਬਣਾਈ ਜਾਂਦੇ ਤੇ ਕੀ ਖਵਾਈ ਜਾਂਦੇ ਆ, ਕਿ ਸਾਫ ਸਫਾਈ ਦਾ ਧਿਆਨ ਹੈ ਜਾਂ ਨਹੀਂ ਹੈ। ਤੇ ਚਲੋ ਆਜੋ ਤੁਹਾਨੂੰ ਦਿਖਾਉਣੇ ਆ। ਤੇ ਬਾਈ ਆਪਣੇ ਕੋਲੇ ਪੀਜ਼ਾ ਕਿੰਨੇ ਕੁ ਤਰ੍ਹਾਂ ਦਾ ਬਣਦਾ?
ਆਪਣੇ ਕੋਲ ਅੱਠ ਨੌ ਪ੍ਰਕਾਰ ਦਾ ਪੀਜ਼ਾ ਹੈਗਾ।
ਅੱਠ ਨੌ ਪ੍ਰਕਾਰ ਦਾ ਪੀਜ਼ਾ ਬਣਦਾ।
ਹਾਂਜੀ ਹਾਂਜੀ,
ਠੀਕ। ਤੇ ਇਹ ਸਾਫ ਸਫਾਈ ਦਾ ਕਿੰਨਾ ਕੁ ਧਿਆਨ ਰੱਖਿਆ ਜਾਂਦਾ?
ਇਹ ਪੂਰਾ ਹੀ ਰੱਖਣਾ ਪੈਂਦਾ। ਚੈਕਿੰਗ ਹਫਤੇ 'ਚ ਵੀ ਆ ਜਾਂਦੇ ਆ, ਦੋ ਵਾਰੀ ਵੀ ਆ ਜਾਂਦੇ ਆ, ਕਰਨ ਚੈੱਕ ਕਰਨ ਆਉਂਦੇ।
ਅੱਛਾ, ਚੈੱਕ ਕਰਨ ਆਉਂਦੇ ਆ।
ਹਾਂਜੀ,
ਤੇ ਇੱਥੇ ਚੈਕਿੰਗ ਉਹ ਤਾਂ ਨਹੀਂ ਵੀ ਜਿੱਦਾਂ ਵੀ ਆਇਆ ਬੰਦਾ ਕੋਈ ਉਹਨੂੰ ਪੰਜ ਚਾਰ ਸੌ ਦੇਤਾ ਵੀ ਕੋਈ ਗੱਲ ਨਹੀਂ ਪਾਸ ਕਰ ਗਿਆ ਉਹ, ਇੱਦਾਂ?
ਨਹੀਂ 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 ਨਹੀਂ, ਇੱਥੇ ਨਹੀਂ, ਇੱਥੇ ਤਾਂ ਬੰਦ ਵੀ ਕਰਾ ਜਾਂਦੇ ਦੁਕਾਨਾਂ।
ਅੱਛਾ, ਬੰਦ ਵੀ ਕਰ ਦਿੰਦੇ ਆ।
ਹਾਂਜੀ, ਤੇ ਬਾਕੀ ਡੇਟ ਹੁੰਦੀ ਹੈ ਚੀਜ਼ ਦੀ, ਉਹ ਖਰਾਬ ਹੋਵੇ ਨਾ ਹੋਵੇ, ਜੇ ਦੋ ਦਿਨਾਂ ਦੀ ਡੇਟ ਆ ਤਾਂ ਦੋ ਦਿਨ ਹੀ ਚੱਲਣੀ ਆ।
ਠੀਕ ਹੈ, ਠੀਕ ਹੈ। ਅੱਛਾ ਅੱਛਾ, ਇਉਂ ਨਹੀਂਗਾ ਵੀ ਜੇ ਉਹ ਮਹੀਨੇ ਵਾਸਤੇ ਖਾਣ ਯੋਗ ਆ ਤੇ ਆਪਾਂ ਉਹਨੂੰ ਚਾਰ ਮਹੀਨੇ ਚਲਾ ਦਈਏ।
ਨਹੀਂ ਨਹੀਂ ਨਹੀਂ, ਐ ਨਹੀਂ।
ਇਹ ਘਪਲਾ ਉਵੇਂ ਡੇਢ ਢਾਹ ਕੇ ਘਪਲਾ ਤਾਂ ਨਹੀਂ ਚੱਲਦਾ, ਜਮਾ ਸਾਫ ਸੁਥਰਾ ਕੰਮ।
ਨਹੀਂ ਨਹੀਂ, ਜਮਾ ਸਾਫ।
ਤੇ ਇਹ ਆਪਾਂ ਦੇਖ ਸਕਦੇ ਹਾਂ ਜਿਹੜਾ ਜਿਹੜਾ ਮਟੀਰੀਅਲ ਵਿੱਚ ਪੈਂਦਾ।
ਆ ਜਾਓ, ਹਾਂਜੀ। ਆ
ਆਓ ਜੀ, ਲਓ ਜੀ, ਆਹ ਜਿਹੜਾ ਸਾਜੋ ਸਮਾਨ ਆ, ਇਹਦੇ ਚ ਹੁਣ ਤੁਸੀਂ ਕੁਛ ਆਪ ਅੰਦਾਜ਼ਾ ਲਾ ਲਓ, ਬਾਕੀ ਮੋਟੀ ਮੋਟੀ ਜਾਣਕਾਰੀ ਤੁਹਾਨੂੰ ਦੇ ਦਿਆਂਗੇ ਅਸੀਂ ਕੀ ਆ।
ਆ ਅਨਾਨਾਸ ਹੋਇਆ, ਆ ਬਰੋਕਲੀ,
ਅਨਾਨਾਸ, ਚਿਕਨ ਤੇ ਗੰਡੇ ਆ ਤੇ ਹੋਰ ਬਰੋਕਲੀ ਆ ਤੇ ਆ ਆ ਮੱਕੀ ਦੇ ਦਾਣੇ ਆ ਤੇ ਹੋਰ ਵੀ ਜਿੱਦਾਂ ਦਾ ਆ ਉੱਪਰ ਸੌਸ ਵਗੈਰਾ ਪਈਆਂ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਤੇ
ਆ ਜਿੱਦਾਂ
ਆ ਇਹ ਸੌਸ ਵਗੈਰਾ ਤੇ ਜਿਹੜੀ ਇਹ ਆ ਜਿਹੜੀ ਆਪਣੀ ਲੱਗੀ ਐਲਈਡੀ, ਇਹ ਕਾਹਦੇ ਵਾਸਤੇ, ਇਹਦਾ ਕੀ ਸਿਸਟਮ ਆ?
ਇਹ ਤੇ ਜੀ ਜੋ ਆਰਡਰ ਆਉਂਦੇ ਆ ਸਾਰੇ, ਆ ਜਿਵੇਂ ਹੁਣ ਸਾਢੇ ਛੇ ਦਾ ਆਇਆ ਵਾ, ਸਾਰੇ ਆਰਡਰ ਇੱਥੇ ਆਉਣੇ ਵੀ ਕਿੱਧਰ ਦਾ ਇੱਥੋਂ ਪਤਾ ਲੱਗ ਜਾਂਦਾ।
ਅੱਛਾ, ਹਾਂਜੀ, ਅੱਛਾ, ਲੋਕੇਸ਼ਨ ਦਾ ਹੀ ਪਤਾ ਲੱਗ ਜਾਂਦਾ, ਟਾਈਮਿੰਗ ਦਾ ਹੀ ਪਤਾ ਲੱਗ ਜਾਂਦਾ।
ਹਾਂਜੀ, ਟਾਈਮਿੰਗ ਦਾ ਵੀ ਸਾਰਾ ਪਤਾ ਲੱਗ ਜਾਂਦਾ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਅੱਛਾ ਜੀ, ਆ ਆ ਸਿਸਟਮ ਆ ਜਿੱਥੇ ਇੱਥੇ ਅੱਛਾ ਨੂਡਲ ਬਣਦੇ ਆ ਇੱਥੇ, ਤੇ ਜਿਹੜਾ ਪੀਜ਼ਾ ਉਹ ਕਿੱਥੇ ਬਣ ਕੇ ਤਿਆਰ ਹੁੰਦਾ?
ਇੱਧਰ ਚੁੱਲ੍ਹੇ ਆ, ਇੱਧਰ ਖਾਣੇ ਪੀਣੇ, ਇਹ ਨੂਡਲ ਨੂਡਲ ਬਣਦੇ ਆ ਜੀ। ਹਾਂਜੀ, ਇੱਥੇ ਬਣਦਾ ਜੀ ਤੇ ਨਿਕਲਦਾ ਜਿੱਦਾਂ ਤਿਆਰ ਇਹਦੇ ਚ ਹੁੰਦਾ।
ਅੱਛਾ ਅੱਛਾ, ਆਹਾ ਜਿੱਦਾਂ ਨਾ ਇੱਕ ਇਹਨੂੰ ਕਹਿੰਦੇ ਕੀ ਇਹਨੂੰ?
ਬਹੁਤ।
ਓਵਨ। ਅੱਛਾ, ਜਿੱਦਾਂ ਆਪਣੇ ਬਿਸਕੁਟਾਂ ਵਾਲੀ ਹੁੰਦੀ ਹੈ ਨਾ, ਉਹ ਉੱਥੇ ਭੱਠ ਹੁੰਦਾ, ਉਧਰ ਦੀ ਪਾਉਂਦੇ ਆ ਤੇ ਇਧਰਲੇ ਪਾਸੇ ਦੀ ਨਿਕਲ ਜਾਂਦਾ। ਤੇ ਆਪਾਂ ਪਾ ਕੇ ਕਦਾ ਪੀਜ਼ਾ ਦਿਖਾ ਦਈਏ ਜਾਂ ਕੋਈ ਹੋਰ ਆਈਟਮ। ਲਓ ਜੀ, ਇਹਦੀ ਟਾਈਮਿੰਗ ਕੀ ਹੁੰਦੀ ਹੈ ਵੀ ਕਿੰਨੇ ਟਾਈਮ 'ਚ?
ਹਾਂਜੀ, ਚਲੋ ਜੀ ਪਾਓ। ਇਹਦੀ ਸਾਢੇ ਚਾਰ ਮਿੰਟਾਂ 'ਚ ਨਿਕਲੇ ਆਉਂਦੇ ਜੀ ਪੀਜ਼ਾ ਬਣ ਕੇ, ਸਾਢੇ ਚਾਰ ਮਿੰਟ ਰੈਡੀ ਹੋ ਜਾਂਦਾ ਜੀ।
ਅੱਛਾ, ਉਧਰ ਦੀ ਪਾਇਆ, ਇੱਧਰ ਦੀ ਸਾਢੇ ਚਾਰ ਮਿੰਟ 'ਚ ਰੈਡੀ ਹੋ ਜਾਂਦਾ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਚਲੋ ਐਵਰੇਜ ਆਪਣੇ ਦਿਨ 'ਚ ਵੀ ਕਿੰਨੇ ਕੁ ਪੀਜ਼ੇ ਲੱਗ ਜਾਂਦੇ ਹੋਣੇ, ਆਈਡੀਆ ਜਾਂ ਕੋਈ?
ਸਾਡੇ ਜੀ ਘੱਟ ਤੋਂ ਘੱਟ ਪੰਜਾਹ ਸੱਠ ਪੀਜ਼ੇ, ਫਿਰ ਇਹ ਇਕੱਲੇ ਪੀਜ਼ੇ ਨਹੀਂ, ਫਿਰ ਸਲਾਦ, ਫਿਰ ਖਾਣੇ ਆ ਜਾਂਦੇ ਆ, ਫਿਰ ਜਵਾਕਾਂ ਦੇ ਇੱਕ ਰੋਲ ਹੁੰਦੇ ਆ, ਉਹ ਜਿੱਦਾਂ ਕਾਫੀ ਆਈਟਮਾਂ ਨਾ।
ਪੰਜਾਹ ਸੱਠ ਪੀਜ਼ੇ। ਅੱਛਾ, ਹਾਂ ਹਾਂ, ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ
ਤੇ ਜਿਹੜੇ ਇੱਥੇ ਮੰਨ ਲਓ ਵੀ ਕੰਮਕਾਰ ਕਰਦੇ ਤੁਹਾਡੇ ਸਾਥੀ, ਤੁਹਾਡੇ ਕਲੀਗ ਆ, ਉਹ ਮੰਨ ਲਓ ਵੀ ਗੋਰੇ ਆ ਜਾਂ ਕੋਈ ਹੋਰ ਕਮਿਊਨਿਟੀ ਦੇ ਕਿ ਪੰਜਾਬ ਦੇ ਆ?
ਹਾਂਜੀ ਹਾਂਜੀ। ਨਹੀਂ, ਸਾਰੇ ਹੀ ਹੈ ਜੀ, ਪਰ ਜ਼ਿਆਦਾ ਆਪਣੇ ਪੰਜਾਬੀ ਭਾਈਚਾਰਾ ਵੀ ਚੱਲ ਹਨਾ, ਆਪਾਂ ਨੂੰ ਵੀ ਵਧੀਆ ਰਹਿੰਦਾ, ਤੇ ਗੋਰੇ ਘੱਟ ਆ ਜਿੱਦਾਂ ਇੱਧਰਲੇ ਬੱਚੇ।
ਅੱਛਾ ਅੱਛਾ, ਗੋਰੇ ਘੱਟ, ਠੀਕ ਹੈ, ਠੀਕ ਹੈ।
ਹਾਂਜੀ ਹਾਂ।
ਤੇ ਜਿਹੜੇ ਇੱਥੇ ਖਾਣ ਪੀਣ ਵਾਲੇ ਆਉਂਦੇ ਆ ਵੀ ਉਹ ਮੰਨ ਲਓ ਵੀ ਇੰਡੀਅਨ ਪੰਜਾਬੀ ਆ ਜਾਂ ਸਾਰੇ
ਨਹੀਂ, ਜ਼ਿਆਦਾਤਰ ਗੋਰੇ ਆ ਜਾਂ ਜਿੱਦਾਂ ਤੁਰਕੀ ਵੱਧ ਇੱਧਰ।
ਜ਼ਿਆਦਾਤਰ ਗੋਰੇ? ਅੱਛਾ, ਉਹ ਵੀ ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਉਹ ਜ਼ਿਆਦਾ। ਹਾਂਜੀ ਹਾਂਜੀ,
ਤੇ ਫਿਰ ਲੋਕਾਂ ਦੇ ਰਿਵਿਊ ਕਿੱਦਾਂ ਰਹਿੰਦਾ ਵੀ ਇਹਦੇ ਟੇਸਟ ਪ੍ਰਤੀ ਜਾਂ ਇਹਦੀ ਵੀ ਇਹ ਚੀਜ਼ ਤਾਜ਼ੀ ਹੈ ਕਿ ਨਹੀਂ? ਲੋਕਾਂ ਦੇ ਵਿਊ ਤੁਹਾਡੇ ਕੋਲੇ ਆਉਂਦੇ ਰਹਿੰਦੇ ਹੋਣੇ ਆ?
ਬਹੁਤ ਵਧੀਆ ਆਉਂਦੇ ਆ ਜੀ।
ਵਧੀਆ ਆਉਂਦੇ ਆ।
ਹਾਂ, ਕੁਆਲਿਟੀ ਆ ਨਾ, ਜਿੱਦਾਂ ਹੁਣ ਆਪਾਂ ਦੋ ਤਿੰਨ ਦਿਨ ਹੀ ਚੀਜ਼ ਵਰਤ ਸਕਦੇ ਆ, ਜੇ ਨਹੀਂ ਵਧੀਆ ਹੈਗੀ ਤਾਂ ਆਪਾਂ ਉਹਦੀ ਛੱਡ ਦੇਣੀ ਨਾਲ ਨਹੀਂ ਵਰਤ।
ਅੱਛਾ, ਹੂੰ, ਅੱਛਾ, ਉਹ ਨਹੀਂ ਵਰਤਣੀ ਆ ਜਦੋਂ ਖਾਣ ਯੋਗ ਨਹੀਂ, ਮੰਨ ਲਓ ਵੀ ਕਿਸੇ ਦੇ ਸਰੀਰ ਦਾ ਨੁਕਸਾਨ ਨਹੀਂ ਕਰਨਾ ਆਪਦੇ ਲਾਲਚ 'ਚ।
ਹਾਂਜੀ, ਨੁਕਸਾਨ। ਹਾਂਜੀ, ਹੁਣ ਆਹ ਸੌਸਾਂ ਤਿਆਰ ਕਰਦੇ ਆ ਆਪਾਂ ਇੱਧਰ ਇੱਧਰ ਆ ਜਾਓ।
ਹੂੰ, ਅੱਛਾ,
ਇਹ ਹੁਣ ਆਪਾਂ ਦੋ ਜਾਂ ਤਿੰਨ ਦਿਨਾਂ ਦੀ ਡੇਟ ਪਾਉਣੇ ਆ, ਲੱਗ ਗਈਆਂ ਠੀਕ ਆ,
ਆ ਆ ਜਿਹੜੀ ਸੌਸ ਪਈ ਆ ਦੋਸਤੋ, ਤੇ ਇਹਦੇ ਉੱਪਰ ਨਾ ਜਿਹੜੀ ਡੇਟ ਕਹਿੰਦੇ ਲਿਖੀ ਹੁੰਦੀ ਹੈ, ਆ ਕਿੱਥੇ ਲਿਖੀ ਹੈ ਬਈ?
ਲਿਖੀ ਵੀ ਆ, ਆਹ ਲਿਖੀ ਆ।
ਆਹ ਦੇਖੋ, ਨੌ ਅੱਠ ਤੇ ਪੱਚੀ, ਚਾਰ ਅੱਠ ਪੱਚੀ ਨੂੰ ਬਣੀ ਹੈ ਤੇ ਨੌ ਅੱਠ ਤੱਕ, ਅੱਜ ਪੰਜ ਤਰੀਕ ਹੈ, ਯਾਨੀ ਕਿ ਪੰਜ ਸੱਤ ਦਿਨ ਦੀ ਖੇੜੀ ਹੈ ਇਹ।
ਅੱਜ ਪੰਜ ਆ। ਹਾਂਜੀ,
ਐਂ ਨਹੀਂ ਵੀ ਕੇਰਾਂ ਬਾਲਟੀ ਭਰ ਕੇ ਬਣਾ ਲਈ ਤੇ ਮਹੀਨਾ ਦੋ ਮਹੀਨੇ ਚਲੀ ਗਈ।
ਇਹ ਤਾਂ ਬਣੀ ਵੀ ਹੈ, ਮਤਲਬ ਵੀ ਐਂ ਆਉਂਦੀ ਇਹਦੀ ਡੇਟ ਲੰਮੀ ਹੁੰਦੀ ਹੈ, ਜਿਵੇਂ ਦੂਜੀਆਂ ਸੌਸਾਂ ਜਿਵੇਂ ਬਣਾਉਂਦੇ ਆਪਾਂ, ਇਹਨਾਂ ਦੀ ਘੱਟ ਆ, ਇਹਨਾਂ ਦੀ ਚਾਰ ਨੌ।
ਅੱਛਾ ਅੱਛਾ, ਅੱਛਾ ਅੱਛਾ, ਚਲੋ ਕੋਈ ਕੁਛ ਕੰਪਨੀ ਵੱਲੋਂ ਆਉਂਦਾ ਤੇ ਕੁਛ ਇੱਥੇ ਤਿਆਰ ਕੀਤੀਆਂ ਜਾਂਦੀਆਂ।
ਹਾਂ, ਕੁਛ ਹਾਂ।
ਠੀਕ।
ਹੁਣ ਆ ਇੱਥੇ ਜਦੋਂ ਆਰਡਰ ਆ ਗਿਆ ਤੇ ਇੱਥੋਂ ਬਾਹਰ ਨੇ ਕੱਢਣੀ ਆ ਪਰਚੀ ਦਾ ਨਾਂ ਆ ਜਾਂਦੇ ਆ, ਅਹ ਲਖਵੀਰ ਮੱਲੀ ਆ ਗਿਆ, ਜਿਵੇਂ ਹਰਪ੍ਰੀਤ ਗਿੱਲ ਆ ਗਿਆ, ਹਰਦੀਪ ਸਿੰਘ, ਇਹਨਾਂ ਨੇ ਇੱਥੋਂ ਸਕੈਨ ਕਰਨੀ ਆ ਤੇ ਆਰਡਰ ਲੈ ਜਾਣੇ।
ਹੂੰ ਅੱਛਾ, ਠੀਕ ਹੈ, ਇਹ ਤੇ ਆਰਡਰ ਆ ਜਾਂਦੇ ਆਪਾਂ ਨੂੰ। ਠੀਕ ਹੈ।
ਹਾਂ ਹਾਂ ਜੀ,
ਤੇ ਇਹਦੇ ਤੇ ਫਿਰ ਜਿਹੜਾ ਹੁਣ ਪੀਜ਼ਾ ਬਣਾਉਣ ਦਾ ਐਕਸਪਰਟ ਬੰਦਾ ਕਿਹੜਾ ਆਪਣਾ ਮਾਹਰ ਕੌਣ ਆ, ਕਿ ਸਾਰੇ ਬਣਾ ਲੈਂਦੇ ਆ?
ਸਾਰੀ ਬਣਾ ਲੈਂਦੇ ਆ, ਹੁਣ ਤਾਂ ਮੇਨ ਲੱਖਾ ਗਾ।
ਅੱਛਾ, ਲੱਖਾ।
ਹਾਂਜੀ।
ਚਲੋ ਲੱਖੇ ਨਾਲ ਮਾੜੀ ਜਿਹੀ ਆਪਾਂ ਗੱਲ ਕਰਦੇ ਆ ਵੀ ਕਿੱਦਾਂ ਦਾ ਸਿਸਟਮ ਆ। ਹਾਂਜੀ ਲੱਖੇ ਵੀਰੇ, ਕੀ ਹਾਲ ਆ?
ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਕਿਵੇਂ ਸਿੱਤਾ?
ਪੂਰੇ ਕੰਮ ਜੀ।
ਮੇਰਾ ਪਿੰਡ ਟਿਕਾਣਾ ਪੰਜਾਬ ਤੋਂ?
ਪਿੰਡ ਟਿਕਾਣਾ ਮੇਰਾ ਹੈਗਾ ਜੀ ਪਿੰਡ ਮੱਲੀਆਂ, ਜ਼ਿਲ੍ਹਾ ਬਰਨਾਲਾ।
ਮੱਲਗਾ, ਜ਼ਿਲ੍ਹਾ ਜ਼ਿਲ੍ਹਾ ਬਰਨਾਲਾ।
ਹਾਂ, ਬਰਨਾਲੇ ਵਾਲਿਆਂ ਮੱਲਾਂ।
ਅੱਛਾ, ਬਰਨਾਲੇ ਵਾਲੀਆਂ ਮੱਲੀਆਂ, ਠੀਕ ਆ। ਤੇ ਮੱਲੀ ਸਾਹਿਬ ਵੀ ਕਿੰਨਾ ਕੁ ਤਜਰਬਾ ਹੋ ਗਿਆ ਤੁਹਾਨੂੰ ਇਸ ਕੰਮ ਦਾ?
ਉਹਦਾ ਬਹੁਤ ਹੋ ਗਿਆ ਜੀ, ਹੋ ਗਏ ਪੰਜ ਛੇ ਸਾਲ ਜੀ।
ਪੰਜ ਛੇ ਸਾਲ ਹੋ ਗਏ, ਠੀਕ।
ਹਾਂਜੀ,
ਕਿ ਜਾਣੀ ਕਿ ਹਜ਼ਾਰਾਂ ਪੀਜ਼ਾ ਸਮੇਂ ਦੀ ਲੰਘੇ, ਜ਼ਿਆਦਾ ਹੀ ਲੰਘੇ, ਲੱਖਾਂ 'ਚ ਹੋ ਗਿਆ ਕੰਮ ਹੈ।
ਉਹ ਬਾਹਲਾ ਲੰਘ ਗਿਆ ਜੀ, ਲੱਖਾਂ ਚ ਹੋ ਗਿਆ।
ਜਿਹੜੇ ਇਹਦੇ ਬੇਸ ਵਗੈਰਾ, ਜਿੱਦਾਂ ਆਪਣੇ ਉੱਥੇ ਇੰਡੀਆ 'ਚ ਵੀ ਗੱਲ ਚੱਲਦੀ ਹੈ ਵੀ ਕਈਆਂ ਦੇ ਬੇਸ ਮਾੜੇ ਹੁੰਦੇ ਆ ਜਾਂ ਟੇਸਟੀ ਨਹੀਂ ਹੁੰਦੇ, ਜਿਹੜੇ ਬੇਸ ਆ ਤੁਹਾਡੇ ਕੋਲੇ ਬਣੇ ਬਣਾਏ ਆਉਂਦੇ ਕਿ ਆਪ ਤਿਆਰ ਕਰਦੇ?
ਨਹੀਂ ਨਹੀਂ, ਆਪ ਹੀ ਸਾਰਾ ਕੁਝ ਏ ਟੂ ਜ਼ੈਡ। ਆਟਾ ਵੀ ਆਪ ਬਣਾਉਣਾ, ਉਦੋਂ ਬਾਅਦ ਬੇਸ ਵੀ ਆਪ ਬਣਾਉਣਾ, ਤੇ ਉਦੋਂ ਬਾਅਦ ਸਾਰਾ ਕੁਝ ਏ ਟੂ ਜ਼ੈਡ ਫਰੈਸ਼ ਆ ਜੀ।
ਹੂੰ ਹੂੰ ਅੱਛਾ, ਠੀਕ ਹੈ।
ਹਾਂ,
ਇਹ ਸੁਣਨ ਚ ਆਇਆ ਕਹਿੰਦੇ ਵੀ ਇੱਥੇ ਪੀਜ਼ੇ ਸਵਾਦ ਹੈ, ਉਹਦੇ ਪਿੱਛੇ ਕਾਰਨ ਕੀ ਹੈ?
ਸਵਾਦ ਵੀ ਫਰੈਸ਼ ਆ ਜੀ ਸਾਰਾ ਸਮਾਨ, ਕੋਈ ਹਾਂ ਬੇਹੀ ਕੋਈ ਵੀ ਚੀਜ਼ ਨਹੀਂ।
ਅੱਛਾ, ਫਰੈਸ਼ ਹੈ, ਕੋਈ ਜਾਣੀ ਕਿ ਬੇਹੀ ਚੀਜ਼ ਨਹੀਂ ਵਰਤਦੇ। ਇਹ ਕਹਿਣ ਨੂੰ ਹੀ ਹੈ ਕਿ ਹਕੀਕਤ 'ਚ ਇਹ ਗੱਲ?
ਨਹੀਂ ਨਹੀਂ, ਇਹ ਹਕੀਕਤ ਆ ਜੀ, ਚੈੱਕ ਹੁੰਦੀ ਹੈ ਜੀ।
ਅੱਛਾ, ਚੈੱਕ ਹੁੰਦੀ ਆ।
ਹਾਂ, ਡਾਕਟਰ ਆ ਕੇ ਚੈੱਕ ਕਰ ਲਓ।
ਲਓ ਵੀ ਦੋਸਤੋ, ਤੁਹਾਨੂੰ ਮੈਂ ਇੱਕ ਵਾਰੀ ਫੇਰ ਬਹੁਤ ਨਜ਼ਦੀਕ ਤੋਂ ਦਿਖਾ ਦੇਣਾ ਪੀਜ਼ੇ ਤਾਂ। ਚੱਲ ਆਪਾਂ ਉੱਥੇ ਪਿੰਡ ਵੀ ਆਪਣੇ ਹਨਾ ਪੰਜਾਬ 'ਚ ਵੀ ਬਹੁਤ ਖਾਧੇ ਆ, ਪਰ ਇੱਥੇ ਥੋੜਾ ਜਿਹਾ ਵੀਰਾਂ ਨਾਲ ਆਪਣਾ ਨਜ਼ਦੀਕ ਤੋਂ ਅਸੀਂ ਇਹ ਚੀਜ਼ਾਂ ਦਿਖਾ ਰਹੇ ਹਾਂ।
ਆਹ ਜਿਵੇਂ ਹੋ ਗਿਆ ਜੀ ਗਾਂ ਦਾ ਮੀਟ।
ਅੱਛਾ, ਇਹ ਗਾਂ ਦਾ ਹੋ ਗਿਆ।
ਹਾਂਜੀ, ਆਹ ਆਪਣੀ ਪਾਲਕ ਆ ਗਈ, ਤੇ ਆਹ ਦੂ ਇਹਨਾਂ ਦੀ ਕੇਜੇ ਆ ਜੀ ਇਹ।
ਹਾਂਜੀ, ਇਹ ਪਾਲਕ ਆ, ਠੀਕ ਹੈ ਜੀ। ਅੱਛਾ, ਠੀਕ ਹੈ।
ਆਹ ਬਰੋਕਲੀ ਆ ਗਈ, ਆਹ ਲੋਕ ਆਪਾਂ ਕਹਿ ਦਈਏ ਜਿਵੇਂ ਗੰਢਾਂ ਦੀਆਂ ਭੁੱਕਾਂ ਜੀ।
ਬਰੋਕਲੀ, ਟਮਾਟੇ। ਅੱਛਾ, ਗੰਢੇ ਦੀਆਂ ਭੂਕਾਂ,
ਹਾਂਜੀ, ਅਨਾਨਾਸ ਆ ਗਿਆ ਜੀ, ਆਹ ਸ਼ਿਮਲਾ ਮਿਰਚ,
ਅਨਾਨਾਸ ਆ ਗਿਆ ਜੀ, ਸ਼ਿਮਲਾ ਮਿਰਚ। ਅੱਛਾ, ਤਿੰਨ ਚਾਰ ਰੰਗਾਂ ਦੀ ਹੈ, ਹਰੀ, ਪੀਲੀ ਤੇ ਲਾਲ।
ਤਿੰਨ ਚਾਰ ਰੰਗਾਂ ਦੀ ਹੈ ਜੀ, ਮਿਕਸ ਆ ਜੀ ਸਾਰੀ।
ਸਹੀ ਹੈ ਜੀ।
ਆਹ ਆ ਗਈਆਂ ਜਿਵੇਂ ਤੋਰੀਆਂ ਜੀ, ਆਹ ਫੇਰ ਸੂਰ ਦਾ ਮੀਟ ਆ ਜੀ, ਦੋਨੇ ਸੂਰ ਦੇ ਮੀਟ ਆ।
ਤੋਰੀਆਂ। ਅੱਛਾ ਅੱਛਾ, ਇਹ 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 ਮੀਟ ਆ ਗਿਆ, ਠੀਕ ਹੈ ਜੀ।
ਆਹ ਮੱਛੀ ਆ ਗਈ ਜੀ, ਆਹ ਮੀਟ ਆ ਜੀ ਮੁਰਗਾ।
ਮੱਛੀ ਆ ਗਈ, ਇਹ ਵੀ ਮੀਟ। ਉਧਰ ਮੁਰਗਾ ਆ ਗਿਆ, ਗੰਢੇ, ਠੀਕ ਹੈ ਜੀ।
ਹਾਂ, ਇਹ ਗੰਢੇ ਆ ਗਏ ਜੀ, ਆਹ ਵੀ ਮੁਰਗਾ ਆ ਗਿਆ, ਤੇ ਆਹ ਆ ਗਈ ਮੱਕੀ ਜੀ, ਮੱਕੀ ਦੇ ਦਾਣੇ।
ਇਹ ਵੀ ਮੁਰਗਾ, ਮੱਕੀ ਦੇ ਦਾਣੇ ਉਬਲੇ ਵੇ।
ਹਾਂਜੀ, ਆਹ ਫੇਰ ਗਾਂ ਆ ਗਈ, ਆਹ ਸੂਰ ਆ ਗਿਆ ਜੀ।
ਹਾਂਜੀ, ਇਹ ਗਾਂ ਆ ਗਈ, ਇਹ ਸੂਰ ਆ ਗਿਆ।
ਹਾਂਜੀ, ਇਹ ਸਾਰੀਆਂ ਸੌਸਾਂ ਜੀ, ਜਿਵੇਂ ਆਹ ਆ ਗਏ ਆਪਾਂ ਖੁੰਬਾਂ ਕਹਿੰਦੇ ਜੀ।
ਤੇ ਆਹ ਉੱਪਰ ਆ ਗਈ ਜਿਹੜੀ ਸੌਸ, ਸੌਸ, ਹਾਂ, ਖੁੰਬਾਂ ਆ ਗਈਆਂ, ਠੀਕ ਹੈ।
ਹਾਂਜੀ, ਆਹ ਇੱਧਰ ਲੀਵਣ ਆ ਗਏ ਜੀ,
ਅੱਛਾ ਜੀ, ਓਕੇ ਜੀ। ਚਲੋ ਕਈ ਚੀਜ਼ਾਂ ਮੌਕੇ ਸਮਾਪਤ ਹੁੰਦੀਆਂ, ਨਹੀਂ ਵੀ ਹੁੰਦੀਆਂ।
ਤੇ ਕੋਈ ਹਾਂਜੀ ਸੌਸਾਂ ਜੀ, ਹਾਲੈਂਡੀ ਸੌਸ ਹੈ ਇਹ, ਇਹਨੂੰ ਕੜੀ ਸੌਸ ਕਹਿ ਦਿੰਦੇ ਜੀ, ਬਾਰਬੀਕਿਊ, ਇਹ ਟਮਾਟਰ ਸੌਸ ਹੈ ਜੀ।
ਸੌਸ, ਅੱਛਾ ਜੀ, ਕੜੀ ਸੌਸ, ਬਾਰਬੀਕਿਊ, ਟਮਾਟਾ ਸੌਸ ਆ।
ਹਾਂਜੀ,
ਲੋ ਵੀ ਦੋਸਤੋ, ਜਿਹੜਾ ਸਮਾਨ ਆ ਨਾ ਲਗਭਗ ਉਹ ਕਹਿੰਦੇ ਵੀ ਸਾਰਾ ਫਰੈਸ਼ ਹੀ ਹੁੰਦਾ, ਇਸੇ ਕਰਕੇ ਜਿਹੜਾ ਆ ਵੀ ਖਾਣ ਵਾਲੇ ਨੂੰ ਇਹ ਵਧੀਆ ਲੱਗਦਾ। ਸੋ ਇਹ ਚੀਜ਼ਾਂ ਫਰੈਸ਼ ਹੋਣੀਆਂ ਵੀ ਚਾਹੀਦੀਆਂ ਆ।
ਬਣਾ ਕੇ ਦਿਖਾ ਦਿੰਦੇ ਜੀ ਪੀਜ਼ਾ।
ਬਾਕੀ ਬਾਈ ਹੁਣੀ ਬਣਾਉਣ ਲੱਗਿਆ, ਆਹ ਬੇਸ ਆ। ਲਓ ਜੀ, ਹੁਣੇ ਪੀਜ਼ਾ ਤਿਆਰ ਕਰਨ ਲੱਗੇ ਆ।
ਤੇ ਦੇਖੀ ਚੱਲੋ ਧਿਆਨ ਦੇ ਨਾਲ, ਕਿਉਂਕਿ ਖਾਧਾ ਤਾਂ ਆਪਾਂ ਵੀ ਕਈ ਵਾਰਾਂ ਤੇ, ਪਰ ਥੋੜਾ ਜਿਹਾ ਡੀਪਲੀ ਨਹੀਂ ਗਏ।
ਸੌ।
ਸੋ ਅੱਜ ਮਨ ਬਣਿਆ ਜਰਾ ਇਹ ਗੱਲਾਂ ਬਾਤਾਂ ਕਰਦੇ, ਤੇ ਮੈਂ ਕਿਹਾ ਚਲੋ ਵੀਡੀਓ ਬਣਾ ਕੇ ਨਾਲੇ ਤਾਂ ਉੱਥੇ ਆਪਣੇ ਇੰਡੀਆ ਵਾਲਿਆਂ ਨੂੰ ਵੀ ਪਤਾ ਲੱਗ ਜੂ, ਆਪਣੇ ਯਾਰ ਦੋਸਤ ਭਰਾ, ਤੇ ਨਾਲੇ ਇੱਕ ਯਾਦ ਬਣ ਜਾਂਦੀ ਇਹ ਯਾਦਗਾਰੀ। ਪੰਜਾਬੀ ਕਹਿੰਦੇ ਵੀ ਜਿੱਥੇ ਵੀ ਗਏ ਉਹਨਾਂ ਨੇ ਆਪਣੀ ਮਿਹਨਤ ਦੇ ਬਲਬੂਤੇ ਤੇ ਸੋਹਣੇ ਕਾਰੋਬਾਰ ਖੜੇ ਕੀਤੇ ਆ। ਸੋ ਇਹਨਾਂ ਵੀਰਾਂ ਦੇ ਇਦਾਂ ਦੇ ਕਈ ਪੀਜੇ ਆ ਤੇ ਸੋਹਣਾ ਕਾਰੋਬਾਰ ਚੱਲਦਾ, ਚਲੋ ਮਾਲਕ ਦੀ ਮਿਹਰ ਆ। ਤੇ ਜਿਹੜੀ ਫਰੈਸ਼ਨੈਸ ਆ ਉਹ ਇਹਦੀ ਪੂਰੀ ਆ। ਡਾਕਟਰ ਜਿੱਦਾਂ ਕਹਿੰਦੇ ਵੀ ਬਕਾਇਦਾ ਚੈੱਕ ਇਹਨੂੰ ਕਰਨ ਆਉਂਦੇ ਰਹਿੰਦੇ ਆ।
ਹਾਂਜੀ, ਚੈੱਕ ਆਉਂਦੇ ਆ।
ਤੇ ਜੇ ਕੋਈ ਬਾਈ ਮੰਨ ਲਓ ਪ੍ਰੋਬਲਮ ਆ ਜੇ, ਡਾਕਟਰ ਚੈੱਕ ਕਰਨ ਆਏ ਆ, ਤੇ ਫੇਰ ਉਹਦਾ ਕਿੱਦਾਂ ਕੀ ਹੁੰਦਾ, ਕੋਈ ਫਾਈਨ?
ਮਾੜੀ ਮੋਟੀ ਪ੍ਰੋਬਲਮ ਨੂੰ ਉਹ ਕਹਿੰਦੇ ਵੀ ਸੁਧਾਰੋ ਜੀ, ਜੇ ਵੱਡੀ ਹੋਵੇ ਜੁਰਮਾਨਾ ਪਾਉਂਦੇ, ਜੇ ਬਾਹਲੀ ਵੱਡੀ ਹੋਵੇ ਫਿਰ ਬੰਦ ਹੀ ਕਰ ਦਿੰਦੇ ਆ।
ਅੱਛਾ, ਫਿਰ ਜੁਰਮਾਨਾ, ਫਿਰ ਬੰਦ ਹੀ ਕਰ ਦਿੰਦੇ ਆ।
ਹਾਂਜੀ।
ਲਓ ਜੀ, ਆਹ ਪੀਜ਼ਾ ਇੱਧਰ ਦੇਖੋ, ਆਹ ਮਸ਼ੀਨ ਆ, ਉਹਦੇ ਵਿੱਚ ਰੱਖਣ ਲੱਗੇ ਆ। ਤੇ ਇਹਦਾ ਟੈਂਪਰੇਚਰ ਬਹੁਤ ਜ਼ਿਆਦਾ, ਕਿੰਨਾ ਕੁ ਹੋਊ ਇਹਦਾ ਆਈਡੀ?
ਇਹਦਾ ਦੋ ਸੌ ਸੱਤਰ ਹੈ।
ਅੱਛਾ, ਚਾਰ ਮਿੰਟ ਲੱਗਣੇ ਆ ਤੇ ਦੋ ਸੌ ਸੱਤਰ ਇਹਦਾ ਤਾਪਮਾਨ ਆ। ਤੇ ਕਾਫੀ ਵੱਡੀ ਇਹ ਹੈਗੀ ਇਹ ਮਸ਼ੀਨ ਆ, ਜਿੱਦਾਂ ਆਪਣੇ ਭੱਠ ਹੁੰਦਾ, ਯਾਨੀ ਕਿ ਇਹਨੂੰ ਉੱਦਾਂ ਪਕਾਇਆ ਜਾਂਦਾ ਜਿੱਦਾਂ ਰੋਟੀ ਤੰਦੂਰ 'ਚ ਪੱਕਦੀ ਆ ਨਾ, ਵੀ ਇਹਦੇ 'ਚ ਗਰਮੈਸ਼ ਹੁੰਦੀ ਆ। ਤੇ ਇਹ ਚਾਰਾਂ ਮਿੰਟਾਂ ਬਾਅਦ ਬਾਈ ਇਹ ਦੂਜੇ ਪਾਸੇ ਦੀ ਇੱਧਰ ਦੀ ਨਿਕਲ ਆਉਣੀ ਆ, ਇੱਧਰਲੇ ਪਾਸੇ ਦੀ ਆ ਜਾਣੀ ਹੈ, ਤੇ ਫਿਰ ਇਹ ਖਾਣ ਲਈ ਜਿਹੜੀ ਰੈਡੀ ਹੋ ਜਾਣੀ ਆ। ਤੇ ਇਹਦੇ ਰੇਟ ਬਾਰੇ ਵੀ ਥੋੜਾ ਜਿਹਾ ਆਪਾਂ ਪੁੱਛਦੇ ਆ। ਤੇ ਬਾਈ ਫਿਰ ਇਹਨਾਂ ਦਾ ਜਿਹੜੇ ਪੀਜ਼ੇ ਆ, ਇਹਨਾਂ ਦੇ ਰੇਟ ਦਾ ਵੀ ਕੋਈ ਸਾਰਿਆਂ ਦਾ ਜਿਵੇਂ ਅੱਠ ਦਸ ਤਰ੍ਹਾਂ ਦੇ ਬਣਾਉਂਦੇ, ਕੋਈ ਫਰਕ ਹੁੰਦਾ?
ਹਾਂਜੀ, ਜਿਵੇਂ ਹੁਣ ਮਗਰੀਟਾ ਗਾ, ਇਹ ਅੱਠ ਐਰੋ ਦਾ ਜੀ।
ਹਾਂਜੀ। ਅੱਛਾ, ਅੱਠ ਐਰੋ ਦਾ।
ਹਾਂਜੀ, ਜਿੱਦਾਂ ਹਰ- ਅਹ ਸਾਰੀਆਂ ਫਰਮਾਂ ਦਾ ਅੱਡੋ ਅੱਡ ਆ ਨਾ, ਅਹ ਇਹ ਆਪਾਂ ਅੱਡੋ ਅੱਡ ਅਹ ਰੱਖ ਸਕਦੇ ਆ ਰੇਟ ਜੀ।
ਅੱਛਾ,
ਜਿਵੇਂ ਹੁਣ ਆਪਣਾ ਇਹਦਾ ਘ- ਘੱਟ ਆ, ਹੁਣ ਜਿਵੇਂ ਦੂਜੀਆਂ ਦੁਕਾਨਾਂ ਦਾ ਜ਼ਿਆਦਾ।
ਹੂੰ, ਕਈ ਥਾਈਂ ਜ਼ਿਆਦਾ।
ਹਾਂਜੀ,
ਤੇ ਜਿਹੜੀ ਡਿਲੀਵਰੀ ਕਰਦੇ ਆ, ਮੰਨ ਲਓ ਵੀ ਘਰੋਂ ਘਰੀ ਆਪਾਂ ਪਹੁੰਚਦਾ ਕਰਦੇ ਆ, ਉਹਦੇ ਵਾਸਤੇ ਆਪਾਂ ਕੋਈ ਵੱਖਰਾ ਖਰਚਾ ਲੈਂਦੇ ਆ?
ਇੱਕ ਐਰੋ ਲੈਂਦੇ ਆ ਜੀ।
ਇੱਕ ਐਰੋ, ਉਹ ਵੀ ਕਿੰਨੇ ਕੁ ਏਰੀਏ 'ਚ?
ਇੱਕ ਡਲੀ ਅਹ ਜੇ ਤਾਂ ਤਿੰਨ ਚਾਰ ਕਿਲੋਮੀਟਰ ਦੀ ਆ, ਦਸ ਐਰੋ ਦੀ ਆ, ਉਦੋਂ ਬਾਅਦ ਪੱਚੀ ਐਰੋ ਤੱਕ।
ਅੱਛਾ, ਦਸ ਐਰੋ, ਠੀਕ ਹੈ, ਜੇ ਜ਼ਿਆਦਾ ਦੂਰ ਪੈਣਾ।
ਹਾਂਜੀ
ਤੇ ਉਹਦੇ ਵਾਸਤੇ ਆਪਣੇ ਕੋਲੇ ਫਿਰ ਵਹੀਕਲ ਜਾਂ ਕੋਈ ਕਾਰਾਂ ਗੱਡੀਆਂ ਵਗੈਰਾ?
ਹਾਂਜੀ, ਆਪਣੇ ਕੋਲ ਗੱਡੀਆਂ, ਹਾਂਜੀ, ਪੰਜ ਗੱਡੀਆਂ ਗਈਆਂ।
ਠੀਕ ਹੈ, ਪੰਜ ਗੱਡੀਆਂ ਹੈਗੀਆਂ, ਜਾਣੀ ਕਿ ਇੱਕ ਸ਼ਾਪ ਤੇ ਇੱਕ ਪੀਜੇ ਤੇ ਪੰਜ ਆ ਸੇਲ ਦੇ ਹਿਸਾਬ ਨਾਲ, ਅਸੀਂ ਕਿਤੇ ਵੱਧ ਕਿਤੇ ਘੱਟ।
ਹਾਂਜੀ, ਉਹ ਸੇਲ ਦੇ ਹਿਸਾਬ ਨਾਲ, ਕੰਮ ਦੇ ਹਿਸਾਬ ਨਾਲ ਜੀ ਕਦੇ। ਹਾਂ ਜੀ,
ਤੇ ਇੱਥੇ ਮੰਨ ਲਓ ਵੀ ਕਿੰਨੇ ਕੁ ਮੁੰਡੇ ਆਪਣੇ, ਕਿੰਨੇ ਕੁ ਤੁਹਾਡੇ ਹੈਗੇ ਸਾਥੀ ਕੰਮ ਕਰਦੇ ਆ?
ਇੱਥੇ ਆਪਣੇ ਪੰਜ ਤਾਂ ਪੱਕੇ ਹੀ ਆ ਜੀ, ਪੰਜ ਛੇ ਬੰਦੇ ਤਾਂ ਪੱਕੇ ਹੀ ਆ, ਤੇ ਵੀਕਐਂਡ ਤੇ ਬਾਹਰੋਂ ਆ ਜਾਂਦੇ ਆ ਅ, ਸ਼ਾਮ ਨੂੰ।
ਅੱਛਾ ਜੀ, ਠੀਕ ਹੈ, ਸ਼ਾਮ ਨੂੰ ਮਤਲਬ ਡਿਲੀਵਰੀ ਕਰਨ ਵਾਲੇ।
ਹਾਂਜੀ, ਪੰਦਰਾਂ ਕੁ ਬੰਦੇ ਹੈਗੇ ਆ।
ਠੀਕ ਹੈ। ਤੇ ਟੋਟਲ ਆਪਣੇ ਕਿੰਨੀ ਜਗ੍ਹਾ ਤੇ ਕੰਮ ਹੈਗਾ ਆਹ?
ਕਿਤੇ ਆਪਣਾ ਹੈਗਾ ਜੀ ਪੰਦਰਾਂ ਸੋਲਾਂ ਕਿਲੋਮੀਟਰ ਤੇ ਜਾਂ ਏਰੀਏ ਜਾਂਦੇ ਆ।
ਪੰਦਰਾਂ ਸੋਲਾਂ ਕਿਲੋਮੀਟਰ ਦੇ ਏਰੀਆ 'ਚ ਆਪਾਂ ਕੰਮ ਕਰਦੇ ਆ।
ਹਾਂਜੀ, ਕਿਉਂਕਿ ਇਹ ਪਿੰਡ ਆ ਗਏ।
ਤੇ ਮੰਨ ਲਓ ਵੀ ਇਹ ਆਪਣੀਆਂ ਜਿਹੜੀਆਂ ਦੁਕਾਨਾਂ ਇਹ ਇਹ ਕਿੰਨੀ ਜਗ੍ਹਾ ਤੇ ਇਹ
ਇਹ ਦੁਕਾਨ,
ਜਿਹੜੇ ਪੀਜੇ ਆ, ਇਹ ਮੌਂਟ ਫੈਨਾ ਜਾਣੀ ਕਿ ਆਪਣਾ ਕਾਰੋਬਾਰ?
ਹਾਂਜੀ, ਇਹ ਜ਼ਿਆਦਾਤਰ ਹੈਗੀਆਂ ਹੰਬਰਗ। ਹੰਬਰਗ ਆਪਣੀ ਆਪਣੀਆਂ ਤਿੰਨ ਦੁਕਾਨਾਂ ਜੀ, ਦੋ
ਨਹੀਂ ਨਹੀਂ, ਆਪਣੀਆਂ ਆਪਣੀਆਂ ਜਿਹੜੀਆਂ ਤਿੰਨ ਦੁਕਾਨਾਂ, ਮੰਨ ਲਓ ਛੇ ਕੁ ਜਾਣੇ ਇੱਥੇ ਕੰਮ ਕਰਦੇ, ਦੂਜੇ ਥਾਈਂ ਕਿੰਨੇ ਕਿੰਨੇ ਆ?
ਉੱਥੇ ਚਾਰ ਚਾਰ ਪੰਜ ਪੰਜ ਉੱਥੇ ਪੱਕੇ ਹੈਗੇ, ਦੂਜੇ ਸ਼ਾਮਾਂ ਨੂੰ।
ਅੱਛਾ, ਫਿਰ ਜਿਹੜੇ ਅੱਛਾ ਪਾਰਟ ਟਾਈਮ ਥੋੜਾ ਬਹੁਤਾ ਕਰ ਲੈਂਦੇ ਨਾ।
ਹਾਂਜੀ ਹਾਂਜੀ, ਇਹ ਥੋੜਾ ਜਿਹਾ ਨਵਾਂ ਕੰਮ, ਇਹ ਥੋੜਾ ਜਿਹਾ ਹਜੇ ਘੱਟ ਚੱਲਦਾ, ਉਹ ਦੂਜੇ ਜ਼ਿਆਦਾ ਜੀ।
ਠੀਕ ਹੈ, ਠੀਕ ਹੈ। ਅੱਛਾ ਅੱਛਾ, ਦੂਜੇ ਪਾਸੇ ਜ਼ਿਆਦਾ ਚੱਲਦਾ।
ਜਿਵੇਂ ਦੂਜੇ ਆਪਣੇ ਸ਼ਹਿਰ ਵਾਲੀ ਦੁਕਾਨ ਆ, ਉੱਥੇ ਸਾਈਕਲ ਪੰਜ ਤਾਂ ਸਾਈਕਲ ਹੀ ਆ।
ਠੀਕ, ਹੂੰ, ਓਕੇ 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 ਓਕੇ,
ਹਾਂਜੀ, ਉੱਥੇ ਸਾਈਕਲਾਂ ਤੇ ਵੀ ਕਰਦੇ ਆ ਤੇ ਗੱਡੀਆਂ ਤੇ ਵੀ।
ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ।
ਹਾਂ ਹਾਂ,
ਤੇ ਫਿਰ ਇਹਦਾ ਕੋਈ ਸੀਜ਼ਨ ਦਾ ਵੀ ਹੁੰਦਾ ਕੋਈ ਬਿਜ਼ੀ ਹੋਣ ਦਾ, ਕਿ ਹਰ ਸਾਲ ਸਾਰਾ ਲਗਾਤਾਰ ਹੀ ਚੱਲਦਾ?
ਨਹੀਂ, ਇਹ ਚੱਲੀ ਜਾਂਦਾ ਜੀ। ਹਾਂਜੀ, ਗਰਮੀ 'ਚ ਮਾੜਾ ਮੋਟੇ ਦਾ ਫਰਕ ਪੈਂਦਾ ਗਾ, ਪਰ ਗਰਮੀ ਇੱਥੇ ਪੈਂਦੀ ਬਹੁਤ ਘੱਟ ਆ।
ਹੂੰ ਹੂੰ, ਤੇ ਜਿਹੜੇ ਫਿਰ ਪੀਜ਼ੇ ਆ, ਉਹ ਆਪਣੇ ਲੋਕ ਜ਼ਿਆਦਾ ਖਾਂਦੇ ਕਿ ਇਹਨਾਂ ਦੇ ਜ਼ਿਆਦਾ ਖਾਂਦੇ ਆ?
ਇਹ ਦੂਜੇ ਜ਼ਿਆਦਾ ਖਾਂਦੇ, ਇਹ ਜ਼ਿਆਦਾ ਖਾਂਦੇ।
ਅੱਛਾ, ਇਹ ਜ਼ਿਆਦਾ ਖਾਂਦੇ ਆ। ਠੀਕ ਹੈ, ਠੀਕ ਹੈ, ਠੀਕ ਹੈ। ਤੇ ਇਹ ਫਿਰ ਬੰਦੇ ਕੰਮ ਫਿਰ ਕਿਹਨੇ ਸਿਖਾਇਆ ਇਹਨਾਂ ਨੂੰ ਸਾਰਿਆਂ ਨੂੰ?
ਇਹ ਜੀ ਜੱਗੀ ਬਾਈ ਨੇ ਮੁੱਢ ਉਹ ਆ।
ਅੱਛਾ, ਮੁੱਢ ਉਹ ਆ, ਫਿਰ ਉਦੋਂ ਗਾਂਹ ਹੌਲੀ ਹੌਲੀ ਸਾਰੇ ਸਿੱਖਦੇ ਗਏ।
ਹਾਂਜੀ।
ਲਓ ਜੀ, ਉਧਰ ਆਪਣਾ ਪੀਜ਼ਾ ਵੀ ਹੁਣ ਜਿਹੜਾ ਬਣ ਕੇ ਬਾਹਰ ਆਉਣ ਵਾਲਾ, ਪਰ ਅਸੀਂ ਵੀਡੀਓ ਪੌਜ਼ ਕਰ ਲੈਂਦੇ, ਨਹੀਂ ਸਿਸਟਮ ਥੋੜਾ ਜ਼ਿਆਦਾ ਲੰਬਾ ਹੋ ਜਾਣਾ। ਹੁਣ ਇੱਕ ਵੱਡੀ ਕਮਰਾ ਹੀ ਕਹਿ ਸਕਦੇ ਆਪਾਂ, ਉਹ ਵੱਡੀ ਸਾਰੀ ਫਰਿੱਜ ਆ, ਉਹਦੇ ਸਾਰਾ ਸਮਾਨ ਰੱਖਦੇ ਆ ਵੀ ਇਹ ਖਰਾਬ ਨਾ ਹੋਵੇ। ਤੇ ਬਈ ਕਿੰਨਾ ਕੁ ਇਹਦਾ ਹੁੰਦਾ ਸਿਸਟਮ, ਇਹ ਟੈਂਪਰੇਚਰ ਮਤਲਬ ਕਿੰਨੀ ਕੁ ਠੰਡ ਰੱਖਦੇ ਅੰਦਰ? ਆਮ ਫਰਿੱਜ ਵਾਂਗੂ ਹੀ ਆ?
ਹਾਂਜੀ, ਜਿਵੇਂ ਆਪਣੀ ਨਾਰਮਲ ਪੰਜ ਸੌ ਡਿਗਰੀ ਜਾਂ ਆ
ਪੰਜ ਛੇ ਡਿਗਰੀ ਹੁੰਦਾ ਜੀ,
ਅੱਛਾ, ਪੰਜ
ਪੰਜ ਡਿਗਰੀ,
ਪੰਜ ਛੇ ਡਿਗਰੀ।
ਡਿਗਰੀ, ਠੀਕ ਹੈ, ਠੀਕ ਹੈ।
ਪੰਜ ਛੇ ਡਿਗਰੀ। ਹਾਂਜੀ
ਪੰਜ ਛੇ ਡਿਗਰੀ ਟੈਂਪਰੇਚਰ ਰਹਿੰਦਾ ਵੀ ਗਰਮੀ ਜਾਣੀ ਕਿ ਬਾਹਲੀ ਨਹੀਂ ਹੁੰਦੀ ਗੀ।
ਹਾਂਜੀ।
ਤੇ ਇੱਥੇ ਫਿਰ ਸਬਜ਼ੀਆਂ ਘੱਟ ਖਰਾਬ ਹੁੰਦੀਆਂ?
ਇੱਥੇ ਹਾਂਜੀ, ਇਹਦੇ ਚ ਹੁਣ ਆ ਜਾਓ, ਇਹਦਾ ਹੁਣ ਆਹ ਸਲਾਦ ਕੱਟਿਆ ਗਾ ਹਨਾ, ਜਿਵੇਂ ਆਹ ਸਾਰੀਆਂ ਸਬਜ਼ੀਆਂ ਪਈਆਂ, ਮੀਟ ਮੂਟ ਪਿਆ ਗਾ
ਹਾਂ, ਕੰਮ ਤਾਂ ਠੰਡਾ ਹੀ ਹੈ ਵੀ ਅੰਦਰਲੇ ਪਾਸੇ ਨਾ। ਅੱਛਾ ਅੱਛਾ, ਸਾਰਾ ਕੁਝ ਆਪੇ ਇੱਥੇ। ਆਹ ਸ਼ਿਮਲਾ ਮਿਰਚ ਪੀਲੀ, ਲਾਲ ਤੇ ਹਰੀ ਹੈ, ਤਿੰਨ ਤਰ੍ਹਾਂ ਦੀ ਹੈ।
ਸਾਰਾ, ਸ਼ਿਮਲਾ ਮਿਰਚ
ਇਧਰ ਖੀਰੇ ਆ ਗਏ ਬਾਈ, ਤੇ ਆਹ ਵੀ ਸਾਰਾ ਸੈਲਡ ਵਾਲਾ ਸਿਸਟਮ ਹੀ ਹੈ, ਟਮਾਟੇ, ਖੁੰਬਾਂ ਤੇ ਆਹ ਸੌਸ ਵਗੈਰਾ ਪਈ ਆ।
ਆਹ ਸਾਰਾ ਪਿਆ। ਹਾਂ, ਆਹ ਜਿੱਦਾਂ ਪੀਜ਼ੇ।
ਅੱਛਾ, ਕੋਲਡ ਡਰਿੰਕ ਵੀ ਪਏ ਆ। ਠੀਕ ਹੈ, ਬ੍ਰੈਡ ਵਗੈਰਾ ਤੇ ਹੋਰ ਧਨੀਆ ਨਿੱਕੜ ਸੁੱਕੜ। ਯਾਨੀ ਕਿ ਮੁੱਕਦੀ ਗੱਲ ਇਹ ਆ ਵੀ ਇਹ ਵੱਡੀ ਸਾਰੀ ਫਰਿੱਜ ਹੈ, ਕਮਰੇ ਦੀ ਤਰ੍ਹਾਂ ਹੀ ਆ ਇਹ।
ਹਾਂਜੀ
ਆ ਤੁਸੀਂ ਦੇਖ ਸਕਦੇ ਆ ਵੀ ਸਾਡਾ ਛੇ ਫੁੱਟ ਦੇ ਕਰੀਬ ਕੱਦ ਆ, ਉੱਤੋਂ ਵੀ ਡੇਢ ਦੋ ਫੁੱਟ ਹੈਗੀ ਆ ਤੇ ਚੜਾਈ ਵੀ ਕਾਫੀ ਆ, ਪੂਰਾ ਵੱਡਾ ਕਮਰਾ। ਤੇ ਇੱਥੇ ਯਾਨੀ ਕਿ ਪੰਜ ਡਿਗਰੀ ਟੈਂਪਰੇਚਰ ਰੱਖਿਆ ਜਾਂਦਾ ਸੈੱਟ ਕਰਕੇ।
ਹਾਂਜੀ, ਰੱਖਿਆ ਖਰਾਬ ਨਹੀਂ ਹੁੰਦਾ।
ਠੀਕ ਹੈ, ਯਾਨੀ ਕਿ ਸਮਾਨ ਫਿਰ ਇਹਦੇ ਨਾਲ ਖਰਾਬ ਨਹੀਂ ਹੁੰਦਾ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਚਲੋ ਹੁਣ ਆਪਾਂ ਉਹ ਪੀਜ਼ਾ ਹੋ ਗਿਆ ਹੋ ਰੈਡੀ, ਆਪਣਾ ਚੱਲਦੇ ਉਧਰ ਨੂੰ ਜੀ। ਇੱਕ ਹੋਰ ਜਿਹੜੇ ਫਰੀਜ਼ਰ ਬਾਹਰਲੇ ਪਾਸੇ ਪਏ ਆ, ਜਿਹਦਾ ਡੀ ਫਰਿੱਜ ਕਹਿੰਦੇ ਉਹਨੂੰ। ਖੋਲੋ ਬਾਈ ਇਹਨੂੰ ਵੀ। ਲਓ ਜੀ, ਇੱਥੇ ਤਾਂ ਫਿਰ ਭਾਫਾਂ ਹੀ ਨਿਕਲਦੀਆਂ, ਇਹਦਾ ਕੰਮ ਜ਼ਿਆਦਾ ਕਰੜਾ।
ਹਾਂ।
ਇਹਦਾ ਸਾਈਡਾਂ ਤੇ ਬਰਫ਼ ਜੰਮੀ ਪਈ ਆ।
ਹਾਂਜੀ, ਜਿਹੜਾ ਡੀ ਵਾਲਾ,
ਤੇ ਇਹ ਇਹਦੇ 'ਚ ਕਿਹੜਾ ਕਿਹੜਾ ਸਿਸਟਮ ਰਹਿੰਦਾ ਫਿਰ? ਕੀ ਕੀ ਕੀ?
ਇਹਦੇ ਜੋ ਡੀ ਵਾਲਾ ਸਮਾਨ ਆ ਜਿਹੜਾ ਲੰਮੀ ਡੇਟ ਵਾਲਾ ਜੀ, ਜ਼ਿਆਦਾ ਟਾਈਮ, ਹਾਂ, ਉਹ ਇਹਦੇ ਚ ਰੱਖਦੇ ਜੀ।
ਅੱਛਾ, ਜਿਹਦਾ ਜ਼ਿਆਦਾ ਟਾਈਮ ਆਪਾਂ ਰੱਖ ਸਕਦੇ ਹਾਂ, ਉਹ ਇਹਦੇ 'ਚ ਰੱਖਦੇ ਆ ਆਪਾਂ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਪੀਜ਼ਾ ਆ ਗਿਆ ਬਾਹਰਲੇ ਪਾਸੇ, ਵੇਖਣ ਨੂੰ ਵਧੀਆ ਲੱਗਦਾ, ਬਾਕੀ ਖਾ ਕੇ ਦੇਖਾਂਗੇ ਵੀ ਗੱਲ ਕਿੱਦਾਂ ਦੀ ਬਣਦੀ ਹੈ ਨਾ। ਲਓ ਜੀ, ਜਿੱਦਾਂ ਬਿਸਕੁਟ ਵਾਲੇ ਭਾਠੇ ਚੱਕਦੇ ਹੁੰਦੇ ਇਹ, ਆਓ ਚੱਕੋ ਜੀ, ਐਂ ਪੈਕ ਕਰਕੇ ਤੇ ਸਿੱਧਾ ਖਾਣ ਵਾਲੇ ਕੋਲੇ ਹਾਜ਼ਰ। ਇਹਦੇ ਨਾਲ ਕੱਟ ਲਾ ਆਉਂਦੇ ਆ। ਕੀ ਬਾਤ ਹੈ। ਕੰਪਨੀ ਦੇ ਆ ਜੀ ਬਾਕਸ, ਜਿਨ੍ਹਾਂ 'ਚ ਪੀਜ਼ਾ ਦੇ ਖਾਣ ਵਾਲਾ ਸਮਾਨ ਜਾਂਦਾ। ਤੇ ਇਹ ਬਣਦੇ ਕਿੱਦਾਂ? ਹਾਂਜੀ ਗਿੱਲ ਸਾਹਿਬ, ਆਹ ਮੁੰਡਾ ਜੀ ਆਪਣਾ ਕੱਚਾ ਕਾਲੇ ਵਾਲਾ ਪਿੰਡ ਆ ਮੁਕਤਸਰ ਜ਼ਿਲ੍ਹੇ 'ਚ, ਤੇ ਪੱਕਾ ਕਾਲੇ ਵਾਲਾ, ਕੱਚਾ ਕਾਲੇ ਵਾਲਾ ਨਾਲ ਹੀ ਆ।
ਹਾਂਜੀ, ਪੱਕੇ ਕਾਲੇ ਵਾਲਾ ਜੀ। ਹਾਂਜੀ
ਤੇ ਆਹ ਫਿਰ ਇਹ ਬਾਕਸ ਵੀ ਨਾਲ ਦੀ ਨਾਲ ਰੈਡੀ ਕਰੀ ਜਾਂਦੇ ਆ। ਲਓ ਜੀ, ਸਾਰਾ ਸਮਾਨ ਐਟ ਏ ਟਾਈਮ ਹੀ ਤਿਆਰ ਹੁੰਦਾ।
ਹਾਂਜੀ, ਇਹ ਸਾਡੇ ਕੋਲ ਤਿੰਨ ਤਰ੍ਹਾਂ ਦੇ ਜੀ। ਇੱਕ ਆ, ਹਾਂਜੀ, ਇਹ ਛੱਬੀ ਇੰਚ ਦੇ, ਇੱਕ ਛੱਤੀ ਦਾ ਜੀ ਵੱਡਾ ਪੀਜ਼ਾ, ਹਾਂਜੀ, ਤੇ ਇੱਕ ਛੋਟੇ ਪੀਜ਼ਾ ਪਰੋਚਣ ਵਾਲੇ ਹੁੰਦੇ ਜੀ।
ਤਿੰਨ ਤਰ੍ਹਾਂ ਦੇ ਇਹ ਛੱਬੀ ਇੰਚ ਦੇ, ਛੱਤੀ ਦਾ, ਅੱਛਾ, ਤਿੰਨ ਤਰ੍ਹਾਂ ਦੇ ਆ।
ਅਹ ਤਿੰਨ ਤਰ੍ਹਾਂ ਦੇ ਡੱਬੇ ਜੀ ਕੋਲ। ਹਾਂਜੀ,
ਤੇ ਗਿੱਲ ਸਾਹਿਬ, ਫਿਰ ਕਿੰਨਾ ਚਿਰ ਹੋ ਗਿਆ ਇੱਥੇ ਆਏ ਨੂੰ?
ਮੈਨੂੰ ਹੋ ਗਏ ਜੀ ਆਲਮੋਸਟ ਪੰਜ ਸਾਲ ਜੀ।
ਪੰਜ ਸਾਲ ਹੋ ਗਏ। ਵਧੀਆ ਜੀ ਲੱਗਾ?
ਹਾਂਜੀ ਹਾਂਜੀ, ਪੂਰੇ ਵਧੀਆ।
ਕਿਵੇਂ ਮਾਹੌਲ ਫਿਰ ਇੱਥੋਂ ਦਾ?
ਮਾਹੌਲ ਪੂਰਾ ਘੈਂਟ ਆ ਜੀ, ਲਹਿਰਾਂ ਬਹਿਰਾਂ, ਬਾਕੀ ਸਾਰੇ ਨਾਲ ਦੇ ਇੱਕੋ ਜਿਹੇ ਨੇ ਤੇ ਵਧੀਆ।
ਪੂਰਾ ਘੈਂਟ ਆ। ਅੱਛਾ, ਹਾਂ, ਸਭ ਤੋਂ ਵੱਡੀ ਗੱਲ ਤਾਂ ਇਹ, ਜਿੱਥੇ ਚਾਰ ਭੈਣ ਭਰਾ ਇਕੱਠੇ ਰਲ ਕੇ ਹਨਾ, ਉੱਥੇ ਕੰਮ ਸੌਖਾ।
ਹਾਂਜੀ ਹਾਂਜੀ, ਸਾਰੇ ਹਾਣ ਦੇ ਤੇ ਸਾਰੇ ਪੰਜਾਬੀ ਆਪਣੇ ਭਰਾ, ਵਧੀਆ ਜੀ ਲੱਗਦਾ ਜੀ ਮਤਲਬ।
ਹੂੰ, ਪੂਰਾ ਜੀ ਲੱਗਦਾ।
ਹਾਂਜੀ, ਵਧੀਆ।
ਚਲੋ,
ਬਾਕੀ ਕੰਮਕਾਰ ਤੇ ਵੀ ਪੂਰਾ ਵਧੀਆ ਇੰਜੋਏ ਜੀ।
ਹਾਂ, ਨਾਲੇ ਪੁੰਨ ਤੇ ਨਾਲੇ ਫਲੀਆਂ, ਜੀ ਵੀ ਲੱਗਾ, ਕੰਮ ਵੀ ਚੱਲੀ ਜਾਂਦਾ ਨਾ, ਸਭ ਤੋਂ ਵੱਡੀ ਗੱਲ ਹੈ।
ਬਾਕੀ ਆਪਣੇ ਹੈਰੀ ਬਾਈ ਹੋਣੀ ਪੂਰਾ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਠੀਕ ਆ ਬਾਈ, ਤੇ ਆਜੋ ਤੁਹਾਨੂੰ ਇੱਕ ਹੋਰ ਥੋੜਾ ਜਿਹਾ ਇਧਰ ਪੀਜ਼ਾ ਰੈਡੀ ਹੋ ਰਿਹਾ, ਤੇ ਇਹ ਬਣ ਚੁੱਕਿਆ ਬਾਈ?
ਹਾਂਜੀ, ਇੱਕ ਹੋਰ ਬਣਾਉਣਾ ਇਹਦੇ ਨਾਲ ਦਾ।
ਅੱਛਾ, ਨਹੀਂ, ਪਹਿਲਾਂ ਵਿੱਚੋਂ ਨਿਕਲਿਆ ਸੀ ਬਣ ਕੇ ਤੇ ਆਹ ਉਹਦੇ ਉੱਪਰ ਹੋਰ ਮਟੀਰੀਅਲ ਲਾਦਾ ਹੈ।
ਹਾਂਜੀ, ਉਹ ਦੂਜਾ ਬਣਾਉਣਾ ਆਪਾਂ, ਦੂਜਾ ਦਿਖਾਉਣਾ ਇਹਨਾਂ ਨੂੰ।
ਅੱਛਾ, ਇਹ ਬਈ ਅੱਠ ਨੌਂ ਤਰ੍ਹਾਂ ਦਾ ਪੀਜ਼ਾ ਲਗਭਗ ਇੱਥੇ ਬਣਦਾ। ਉਧਰ ਆਪਣਾ ਉਹ ਦੀਪਗੜੀਆ ਵੀਰ ਰੈਡੀ ਕਰੀ ਜਾਂਦਾ। ਆ ਵੇ ਇਹ ਮੁੰਡੇ ਆਪਣੇ ਪਿੰਡਾਂ ਦੇ ਆ। ਹਾਂ ਵੀ ਦੀਪਗੜੀਆ ਗੋਗੀ, ਕਿਵੇਂ ਆ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਵਧੀਆ, ਠੀਕ ਠਾਕ।
ਚਲੋ, ਇਹ ਆਪਣੇ ਪਿੰਡਾਂ ਦੇ ਏਰੀਏ ਦੇ ਮੁੰਡੇ ਆ। ਸੋ ਮਿਹਨਤ ਬੰਦਾ ਕੋਈ ਕਿਤੇ ਮਰਜ਼ੀ ਜਾ ਕੇ ਕਰ ਲੇ ਬਾਈ, ਚਲੋ ਪਰਮਾਤਮਾ ਤਰੱਕੀ ਦੇ ਹੀ ਦਿੰਦਾ। ਆਹ ਦੇਖੋ, ਉਹਦੇ ਵਿੱਚੋਂ ਅਹ ਨਿਕਲਿਆ ਪੀਜ਼ਾ ਇਹ ਇਹ ਜਾਣੀ ਕਿ ਪੱਕ ਕੇ ਤਿਆਰ ਹੋ ਗਿਆ। ਉੱਪਰ ਇਹਦੇ ਜਿੱਦਾਂ ਸੈਲਡ ਵਗੈਰਾ ਜਾਂ ਕੋਈ ਚਿਕਨ ਵਗੈਰਾ। ਬਾਈ, ਇਦਾਂ ਹੀ ਖਾਧਾ ਜਾਣਾ ਕਿ ਇਹਨੂੰ ਫੇਰ ਇੱਕ ਵਾਰੀ?
ਨਹੀਂ ਨਹੀਂ, ਇਦਾਂ ਹੀ ਖਾਧਾ ਜਾਣਾ ਇਹ, ਇਦਾਂ ਹੀ ਖਾਧਾ ਜਾਣਾ।
ਅੱਛਾ, ਇਦਾਂ ਹੀ ਖਾਧਾ ਜਾਣਾ। ਓਕੇ ਜੀ, ਓਕੇ। ਲਓ ਜੀ, ਬਾਕੀ ਅੱਡੋ ਅੱਡੀ ਟੇਸਟ, ਅੱਡੋ ਅੱਡੀ ਚੁਆਇਸ ਆ ਨਾ ਵੀ ਕੋਈ ਕਿੱਦਾਂ ਦਾ, ਕੋਈ ਕਿੱਦਾਂ ਦਾ।
ਚਲੋ।
ਚਲੋ ਜੀ, ਰੈਡੀ ਹੋ ਗਿਆ ਇਹ। ਲੋ ਵੀ ਦੋਸਤੋ, ਤੁਹਾਨੂੰ ਅਸੀਂ ਜਿੰਨੀ ਕੁ ਜਾਣਕਾਰੀ ਸੀਗੀ ਅਸੀਂ ਤੁਹਾਡੇ ਤੱਕ ਪਹੁੰਚਦੀ ਕਰਤੀ। ਦੋ ਹਜ਼ਾਰ ਨੌਂ ਤੋਂ ਇਹ ਕਾਰੋਬਾਰ ਦੀ ਇਹਨਾਂ ਨੇ ਸਥਾਪਨਾ ਕੀਤੀ ਹੈ, ਗੋਰਿਆਂ ਦਾ ਹੀ ਕਾਰੋਬਾਰ ਆ। ਇੱਕ ਇਹਨਾਂ ਨੇ ਇਹ ਪੀਜ਼ਾ ਖੋਲ੍ਹਿਆ ਸੀ, ਇੱਕ ਦੁਕਾਨ ਖੋਲ੍ਹੀ ਸੀ ਤੇ ਇੰਨੀ ਵਧੀਆ ਕੁਆਲਿਟੀ ਸੀ, ਇੱਕ ਤੋਂ ਦੋ, ਦੋਵਾਂ ਤੋਂ ਚਾਰ, ਹੁੰਦਾ ਹੁੰਦਾ ਪੰਤਾਲੀ ਛਿਆਲੀ ਦੇ ਲਗਭਗ ਇਹ ਹੋ ਗਈਆਂ ਦੁਕਾਨਾਂ ਇਹਨਾਂ ਦੀਆਂ। ਸੋ ਅਸੀਂ ਵੀ ਖਾ ਕੇ ਦੇਖਿਆ, ਪਰ ਇੰਨਾ ਵਧੀਆ, ਇੰਨਾ ਟੇਸਟ ਆ ਇਹਦਾ ਵੀ ਦਿਲ ਖੁਸ਼ ਹੋ ਗਿਆ, ਰੂਹ ਖੁਸ਼ ਹੋ ਗਈ ਖਾ ਕੇ। ਤੇ ਜਿਹੜੇ ਪੰਜਾਬੀ ਭੈਣ ਭਰਾ ਆਪਣੇ ਇੱਥੇ ਲਾਗੇ ਵਸਦੇ ਆ, ਜਰਮਨ ਵਸਦੇ ਆ, ਤੇ ਉਹ ਜਰੂਰ ਇੱਥੇ ਵੀਰਾਂ ਨਾਲ ਜਰੂਰ ਸੰਪਰਕ ਕਰੋ, ਗੇੜਾ ਸ਼ੇੜਾ ਮਾਰਿਓ। ਸੋ ਬਾਈ ਹੈਰੀ ਦਾ, ਦੀਪਗੜੀਏ ਦਾ ਤੇ ਨਾਲ ਮੱਲੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਅਖੀਰ ਦੇ ਵਿੱਚ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।